ਦਰਾਣੀ ਕੰਮ ਕਰ ਰਹੀ ਹੈ। ਜਠਾਣੀ, ਦਰਾਣੀ ਕਿੱਧਰ ਆ? ਜਠਾਣੀ।
ਲੰਮੀ ਪਈ ਏਦਾਂ।
ਕੰਬਲ ਟੁੱਕਤਾ ਚੂਹਿਆਂ ਜੀ। ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੋਗ ਦੇ ਵਿੱਚ, welcome. ਤੇ ਅੱਜ ਮੈਂ ਆਈ ਸੀਗੀ ਆਪਣੇ ਦਰਾਣੀ ਕੇ ਘਰੇ। ਆ ਦੇਖੋ ਜੀ ਉਹਨਾਂ ਦਾ ਘਰ। ਮੈਂ ਕਿਹਾ ਚਲੋ ਦਰਾਣੀ ਨੂੰ ਵੀ ਮਿਲ ਆਈਏ। ਆ ਦੇਖੋ ਜੀ, ਇੱਧਰ ਪੌਦੇ ਲਾ ਰੱਖੇ, ਕਿੰਨੇ ਸੋਹਣੇ ਲੱਗਦੇ ਆ ਨਾ। ਇੱਧਰ ਰਹੀ ਸਾਡੀ ਦਰਾਣੀ ਜੀ, ਹੈਲੋ। ਇੱਧਰ ਸਾਡੀ ਦਰਾਣੀ ਕੰਮ ਕਰ ਰਹੀ ਹੈ। ਜਠਾਣੀ, ਦਰਾਣੀ ਕਿੱਧਰ ਆ? ਜਠਾਣੀ, ਦਰਾਣੀ ਕਹੀ ਜਾਂਦੀ ਆ।
ਜਠਾਣੀ ਬਣਦੀ ਹੈ ਮੇਰੀ।
ਮੈਂ ਭੁੱਲ ਗਈ ਦਰਾਣੀ, ਤੁਸੀਂ ਮੈਨੂੰ ਆਈ ਕਿਹਾ ਸੀ, ਮੈਂ ਉਵੇਂ ਹੀ ਕਹਿਤਾ।
ਹਾਂ,
ਲਓ ਜੀ, ਅੱਜ ਤਾਂ ਮਿਸਟੇਕ ਹੋ ਗਈ, ਮੈਂ ਦਰਾਣੀ ਹੈ ਜਠਾਣੀ ਹੈ। ਚਲੋ ਵਧੀਆ ਹੋ ਗਿਆ, ਕੋਈ ਕਿੱਕ ਮਿਲ ਗਈ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡੇ?
ਵਧੀਆ।
ਕੀ ਬਣਾਈ ਜਾਂਦੇ ਹੋ?
ਆਲੂ ਮਟਰ।
ਹੂੰ, ਆਲੂ ਮਟਰ ਬਣਾ ਰਹੇ ਹੋ ਅੱਜ।
ਆ ਸਾਡੇ ਘਰੇ ਗੈਸਟ ਆਏ।
ਓ, ਗੈਸਟਾਂ ਵਾਸਤੇ ਆਲੂ ਮਟਰ ਬਣ ਰਹੇ ਆ। ਕਿਹੜੇ ਗੈਸਟ ਆਏ? ਮੈਂ। ਲਓ ਜੀ,
ਆਪ ਆਏ ਹੋ ਹਮਾਰੇ ਘਰ।
ਇੱਧਰ ਦੇਖੋ ਜੀ, ਗੰਨ ਟੰਗ ਰੱਖੀ ਹੈ ਇੱਧਰ ਦਰਾਣ ਜਠਾਣੀ ਨੇ ਉਡਾਉਣ ਵਾਸਤੇ। ਆ ਜੀ ਪੌਦੇ, ਆ ਕਾਹਦਾ ਬੂਟੇ, ਕਾਹਦੇ ਕਾਹਦੇ ਬੂਟੇ ਆਹ ਸਾਰੇ?
ਪਤਾ ਨਹੀਂ ਕੀ ਪਤਾ ਬਸ।
ਬਸ ਆ ਆਹ ਆ ਕਾਹਦਾ ਬੂਟਾ ਜੀ?
ਹਾਂ,
ਸਾਰੇ ਕਮੈਂਟ ਕਰਕੇ ਦੱਸਿਓ ਕਾਹਦੇ ਕਾਹਦੇ ਬੂਟੇ ਆ, ਸਾਨੂੰ ਤਾਂ ਪਤਾ ਨਹੀਂ।
ਇਹਨਾਂ ਨੂੰ ਹੱਥ ਲਾਓ। ਐ ਲੱਗਦਾ ਜਿਵੇਂ ਪਲਾਸਟਿਕ ਦੇ ਹੁੰਦੇ।
ਆਹ ਦੇਖੋ ਜੀ, ਆਹ ਲੈ ਆਹ ਵਾਲਾ ਬੂਟਾ ਵੀ ਕਾਹਦਾ? ਸਾਰੇ ਬੂਟੇ ਦੱਸਿਓ ਤੁਸੀਂ ਕਮੈਂਟ ਕਰਕੇ, ਸਾਨੂੰ ਤਾਂ ਪਤਾ ਨਹੀਂ।
ਹੱਥ ਲਾ ਕੇ ਵੇਖ ਕਮਲ, ਕਿੰਨਾ ਸੌਫਟ ਹੈ।
ਪਰ ਅਸੀਂ ਹਾਂ ਲਾਇਆ ਸੀ ਮੈਂ। ਆਹ ਦੇਖੋ, ਵਾਓ, ਕਿੰਨਾ ਸੌਫਟ ਸੌਫਟ ਹੈ ਜੀ ਆਹ ਤਾਂ, ਹਮ, ਬਹੁਤ ਸੌਫਟ ਹੈ।
ਹਮ ਸਾਰਿਆਂ ਤੇ ਲਾ ਕੇ ਵੇਖ।
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਆਹ ਕਾਹਦੇ ਬੂਟੇ ਆ, ਸਾਨੂੰ ਨਹੀਂ ਪਤਾ। ਸਿਰਫ ਸਾਨੂੰ ਇੱਕ ਬੂਟੇ ਦਾ ਪਤਾ ਆ, ਉਹ ਆਹ ਹੈਗਾ ਕ੍ਰਿਸਮਸ ਟੀ ਟਰੀ ਕਹਿੰਦੇ ਆ ਇਹਨੂੰ, ਉਹਦਾ ਬੂਟਾ ਹੈ ਸ਼ਾਇਦ। ਜੇ ਗਲਤ ਹੈ ਤਾਂ ਤੁਸੀਂ ਦੱਸ ਦਿਓ ਸਾਨੂੰ, ਸਾਨੂੰ ਪਤਾ ਨਹੀਂ। ਟਾਈਮ ਨਹੀਂ ਬਣਾਉਣ ਲੱਗ ਗਏ ਨਾ ਤੁਸੀਂ ਤਾਂ।
ਹੋਰ।
ਲਓ ਜੀ, ਹੁਣ ਅਸੀਂ ਆ ਗਏ ਹਾਂ ਛੱਤ ਤੇ ਘੁੰਮਣ ਵਾਸਤੇ। ਚਲੋ ਤੁਹਾਨੂੰ ਦਿਖਾਉਂਦੇ ਇਹਨਾਂ ਦਾ ਘਰ। ਛੱਤ ਪਰ ਬੈ ਦੇਖੋ ਜੀ, ਹਜੇ ਉੱਪਰ ਵਾਲਾ ਪੋਰਸ਼ਨ ਸਾਡਾ ਤਿਆਰ ਨਹੀਂਗਾ। ਆ ਰਿਹਾ ਜੀ ਸਾਡਾ ਪਿੰਡ, ਕਿੰਨਾ ਵੱਡਾ ਹੈ। ਛੱਤ ਤੋਂ ਦੇਖ ਲਓ, ਆਹ ਹੈ ਸਾਡਾ ਪਿੰਡ।
ਹੋਰ।
ਪਵਨ। ਆ ਦੇਖੋ ਜੀ ਸਾਡਾ ਪਿੰਡ, ਇੱਧਰ ਵੀ ਆ ਰਿਹਾ ਥੱਲੋਂ ਸਾਡਾ ਘਰ, ਆ ਰਿਹਾ ਸਾਡਾ ਪਿੰਡ ਇੱਧਰ। ਉੱਪਰ ਉੱਪਰ ਜਾਣਾ, ਉੱਪਰੋਂ ਤਾਂ ਵਧੀਆ ਦਿਖੂਗਾ ਨਾ ਸਾਰਾ।
ਹੂੰ।
ਹਾਏ, ਚਲੋ ਕੈਮਰਾ ਵੀ ਐਵੇਂ ਐਵੇਂ ਡੇਢ ਨਾ ਕਰ, ਫਿਰ ਉਹ ਦੂਜੀ ਹੋ ਜੂ। ਐਵੇਂ ਬਣਦਾ ਵਲੋਗ ਵਾਲੇ ਵਲੋਗ ਆਪਾਂ ਐਵੇਂ ਬਣਦਾ ਤੇ ਦੂਜੀ ਵੀਡੀਓ ਬਣਾਉਣੀ ਜੋ ਐਵੇਂ ਸਿੱਧਾ ਉਹ ਰੱਖ ਕੇ ਬਣਦਾ।
ਓਕੇ।
ਲੈ ਮੈਂ ਦਿਖਾਵਾਂ ਪਿੰਡ, ਤੁਸੀਂ ਦਿਖਾ ਦਿਓ। ਚੱਲ, ਇਹ ਜੀ ਸਾਡਾ ਛੋਟਾ ਜਿਹਾ ਪਿੰਡ, ਬਹੁਤ ਵੱਡਾ, ਛੋਟਾ ਨਹੀਂ, ਬਹੁਤ ਜ਼ਿਆਦਾ ਵੱਡਾ ਪਿੰਡ ਸਾਡਾ।
ਪਿੰਡ।
ਵੀਡੀਓਜ਼ ਬਣਾਈਏ ਉਵੇਂ,
ਅੱਲਾ।
ਉਵੇਂ ਵੀਡੀਓ ਬਣਾਉਣੀ ਹੈ ਸਿੱਧਾ ਤੇ।
ਤੈਨੂੰ ਮੈਂ ਉੱਥੇ ਛੱਡ ਆਉਂਗਾ, ਤੂੰ ਖੇਡ ਆਈ ਉਹਨਾਂ ਦੇ ਘਰੇ ਹੋਰ ਬਸ ਨਹਾ ਲੈ ਕੇ ਨਹਾ ਕੇ
ਮੇਰੇ ਕਿਉਂ ਮਾਰਦਾ ਹੈ?
ਲੈ ਜਾ।
ਨੱਕ
ਕਿਉਂ ਮੇਰੇ ਵਸੀਟੀ ਦਾ ਨੱਕ ਬੰਦ ਕਰੇਗਾ ਤਾਂ ਫਿਰ ਤੈਨੂੰ ਲੈ ਕੇ ਜਾਵਾਂਗੇ ਇਹਨੂੰ।
ਸਵੀਟ ਆ
ਨੱਕ ਟੁੱਟ ਜੂਗਾ ਕੰਜਰ ਦੇ, ਲੋਕ ਹੱਸਿਆ ਕਰਨਗੇ ਵੇਖ ਕੇ।
ਕਿਉਂ ਮੇਰੀ ਵਸੀਟੀ ਨੇ ਤੈਨੂੰ ਕੀ ਕਿਹਾ ਏ? ਕੌਣ ਨੱਕ ਬੰਦ ਕਰੂਗਾ? ਹਾਂ,
ਤੌਲੀਆ ਰੱਖਿਆ।
ਆ ਮੈਨੂੰ ਲੈ ਕੇ ਆਏ, ਅੱਗੇ ਜਾਣਾ ਸੀ ਹੁਣ।
ਉਹ ਡਿੱਗ ਪੈਣਾ ਸੀ, ਲੈ ਜਾ ਕੇ।
ਆ
ਚੱਪਲਾਂ
ਨੱਕ ਹੀ ਪੱਟਤਾ ਮੇਰਾ ਕੰਜਰ, ਬੜਾ ਗੰਦਾ ਮੁੰਡਾ ਸੜੀਅਲ ਜਾ।
ਚੱਲ ਮੇਰੇ ਬਾਰੇ।
ਜੀ,
ਅਸੀਂ ਜਾਂਦੇ ਆ, ਦਾਦੀ ਪੋਤਾ ਲਾਡੀ ਕਰਦੇ ਆ।
ਚਲੋ ਜੀ, Bye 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 Bye
bye. ਚੱਲੇ
ਦਾਦੀ।
ਬਾਏ। ਗਈ ਹੋਰ ਹੀ ਦਾਦੀ। ਹਾਂ ਹਾਂ, ਹੋਰ ਕਿੰਨੀ ਬਾਏ ਕਰੇਗਾ? ਬਸ ਹੁਣ। ਲੋ ਭਾਈ, ਅਸੀਂ ਚੱਲੇ ਆ ਹੁਣ ਅਨੂਪਗੜ੍ਹ ਮੰਡੀ, ਨਾਨੀ ਕੇ ਘਰੇ ਹੈ ਨਾ। ਅਸੀਂ ਚੱਲੇ ਹੁਣ ਨਾਨੀ ਕੇ ਘਰੇ। ਅਗਮ ਦੀ ਕੀ ਫਿਰਦਾ ਹੁੰਦਾ
ਬਾਂਦਰ।
ਬੰਦਾ ਰੱਖਿਆ ਸੀ।
ਇੱਥੇ? ਬੰਦਰ ਫਿਰਦਾ ਹੁੰਦਾ ਇੱਥੇ ਸੱਚੀ?
ਔਰਤ ਬੰਦਾ ਹੁੰਦਾ।
ਅਗਮੀ, ਕੀ ਕੀ ਕਰਨ ਆਇਆ ਇੱਥੇ? ਅਸੀਂ ਆਏ ਆ ਭਈਆ ਪੀਜ਼ਾ ਖਾਣ। ਇੱਥੇ ਬਹਿਣਾ? ਚੱਲ ਇੱਧਰ ਬਹਿ ਜਾ, ਮੈਂ ਪਾਪਾ ਕੋਲੇ ਬਹਿ ਜਾਂਦੀ ਆਂ। ਪਾਪਾ ਕੋਲੇ ਬਹਿਣਾ? ਚਲ ਉਧਰ ਜਾ ਫਿਰ, ਪਾਪਾ ਕੋਲੇ ਜਾਣਾ ਤਾਂ।
ਇਧਰ ਆ, ਇਧਰ ਆ।
ਡਿਸਾਈਡ ਹੀ ਨਹੀਂ ਹੋਈ ਜਾਂਦਾ ਕਿੱਧਰ ਜਾ। ਲੋ ਭਾਈ, ਅਸੀਂ ਹੁਣ ਆਏ ਆ ਪੀਜ਼ਾ ਖਾਣ।
ਉਹ ਪਿੱਛੇ ਨਾ ਚੱਕੋ।
ਚੱਕੋ ਮੈਨਿਊ ਤਾਂ ਚੱਕਿਆ ਨਹੀਂ।
ਅਗਰ ਉਹ ਚੱਕੀ
ਉਹ ਚੱਕੀ ਪੁੱਤ ਮੈਨਿਊ। ਉਹ ਭਾਈ, ਉਹ
ਇੱਧਰ ਦੀ ਚੱਕ ਪੁੱਤ, ਇੱਧਰ ਦੀ, ਇੱਧਰ ਦੀ ਚੱਕ।
ਇੱਧਰ ਦੀ ਚੱਕ। ਹਾਂ, ਇੱਧਰ ਦੀ।
ਉਹ ਉੱਧਰ, ਹਾਂ, ਇੱਧਰ ਪਿੱਛੇ ਦੀ ਹੋਰ ਹੋ ਜਾ, ਪਰਾਂ ਦੀ, ਪਰਾਂ ਦੀ, ਪਰਾਂ ਦੀ ਹੋ ਜਾ। ਕੁਰਸੀਆਂ ਦੇ।
ਕੁਰਸੀਆਂ ਕਿਉਂ ਛੇੜਦਾ? ਮੈਂ ਹੀ ਚੱਕ ਲੈਂਦੀ ਇਹਨਾਂ ਨੂੰ ਤਾਂ।
ਇਹ ਨਹੀਂ, ਪਰਲਾ ਮੇਨ।
ਪਰ ਲਓ ਕਾਪੀ ਜੀ। ਹਾਂ, ਚੱਕ।
ਕਾਪੀ। ਹਾਂ ਬਈ।
ਨਾਲ ਸੌਸ।
ਉਹ ਬਾਅਦ ਚ।
ਉਹ ਬਾਅਦ ਚ ਚੱਕਾਂਗੇ, ਪਹਿਲਾਂ ਉਹ ਲੈ।
ਉਹ ਹੈਗੀ ਆ ਬਈ ਇੱਧਰ।
कौन सा पिज़्ज़ा खाएंगे?
ਤੰਦੂਰੀ ਲਿਆ ਦਿਓ ਯਾਰ, ਤੰਦੂਰੀ ਮਲਾਈ ਪਨੀਰ ਪੀਜ਼ਾ।
ਕਰਾ ਰੈਗੂਲਰ ਸਾਈਜ਼ ਹੀ ਮਿਲੂਗਾ।
ਕੋਈ ਨਹੀਂ, ਰੈਗੂਲਰ।
ਪਾਪਾ, ਮੈਂ ਮੇਰਾ
ਠੀਕ।
ਠੀਕ ਹੈ, ਰੈਗੂਲਰ ਹੀ ਲਿਓ।
ਪਿੱਛਾ ਕਰਵਾਉਂਗਾ, ਪਿੱਛਾ ਕਰੋ।
ਹਾਂ, ਤੇ ਪੀਜ਼ਾ ਹੀ ਹੈ।
ਰੈਗੂਲਰ ਸਾਈਜ਼ ਉਦੋਂ ਵੀ ਇਹਨਾਂ ਕੋਲ ਰੈਗੂਲਰ ਹੀ ਸਾਈਜ਼।
ਤਾਂ ਕਦੋਂ ਖਾਊਗਾ?
ਲੋ ਬਈ, ਆ ਗਿਆ ਆਪਣਾ ਪੀਜ਼ਾ। ਖਾ ਲਓ ਅਗਮ ਸਿੰਘ।
ਖੜ੍ਹ ਖੜ੍ਹ ਗਰਮ ਹੋ ਗਿਆ।
ਹੂੰ, ਬੜਾ ਟੇਸਟੀ ਹੈ ਨਾ, ਸਵਾਦ ਹੈ।
ਕੱਟ ਕੇ ਦੇ।
ਲਓ ਜੀ, ਪਹੁੰਚ ਗਏ ਅਸੀਂ ਘਰੇ ਜੀ। ਆਇਆ ਜੀ ਸਾਡਾ ਘਰ ਇੱਧਰ। ਹੂੰ, ਆ ਗਈ ਆ ਰਹੀ ਨਾਨੀ, ਮੰਮੀ ਆ ਰੇ। ਲੈ ਵੀ ਅਗਮ ਨੂੰ ਪਤੰਗ ਦਿਖਾਓ ਜਿਹੜੇ ਲੁੱਟੇ ਆ। ਉਹ ਦੇਖ ਕਿੰਨੇ ਪਤੰਗ ਲੁੱਟੇ ਨਾਨੀ ਨੇ ਅਗਮ ਵਾਸਤੇ। ਚੱਕ ਲਾ।
ਅਜੇ ਦੇ ਦੀ ਦੇ ਸੀ ਅਭੀ ਤੱਕ ਕਰਦੇ ਆ।
ਦੇ ਤੇ।
ਮੈਨੂੰ ਆਉਂਦੇ ਸੀ ਜਦੋਂ ਮੰਗਣ ਦੇ ਦੇ ਅੱਜ ਵੀ ਇੱਕ ਆ ਕੇ ਗਿਆ ਜਵਾਕ।
ਅੱਛਾ। ਇੱਥੇ ਅੜਿਆ ਹੋਣਾ ਨਾ।
ਤੇ ਇੱਥੇ ਫਿਰ ਬਾਅਦ ਚ ਮੈਂ ਦੇਖਿਆ ਉੱਠ ਕੇ, ਬੂਟ ਇੱਥੇ ਅੜਿਆ ਪਿਆ ਮੇਰਾ। ਪੈਰ ਚ ਤਾਂ ਨਿਕਲ ਗਿਆ, ਬੂਟ ਵਿੱਚ ਰਹਿ ਗਿਆ,
ਅੱਛਾ, ਬੂਟ ਵਿੱਚ ਹੀ ਰਹਿ ਗਿਆ।
ਵਿੱਚ ਨਹੀਂ।
ਤਾਂ ਇਹ ਬਚ ਗਈ।
ਅੱਛਾ,
ਚਲੋ ਬਚਾ ਰਹਿ ਗਿਆ।
ਉਹ ਜਾ ਬੂਟ ਪਾਇਆ ਹੁੰਦਾ ਫਿਰ ਜ਼ਿਆਦਾ ਲੱਗਣੀ ਸੀ।
ਚੱਲ ਬਚਾਅ ਹੋ ਗਿਆ।
ਇੱਥੇ ਲੰਮੀ ਪਈ ਏਦਾਂ ਆ, ਇੱਥੇ ਮੇਰੀ ਆ ਛਾਤੀ ਨਾ ਇੱਥੇ ਰਹੀ।
ਸ਼ੁਕਰ ਆ, ਨਹੀਂ ਤਾਂ ਇੱਧਰ ਨੂੰ ਜਾਂਦੇ ਕਿਤੇ ਮੂੰਹ ਮਾਰੇ
ਇੱਥੇ।
ਡੱਗ ਪੈਸੇ ਤੁਸੀਂ।
ਇੱਟ ਉੱਟ ਵੱਜਦੀ ਤੈਨੂੰ ਹੋਰ।
ਹਾਂ,
ਹਾਂ ਵਾਹ ਇੱਧਰ ਨੂੰ।
ਆ ਟੇਲਾਂ ਖੜੀਆਂ ਸੀਗੀਆਂ ਇੱਧਰ, ਵਾਵਾ ਆਏ ਨੂੰ ਡਿੱਗ ਪੈਂਦੇ ਤਾਂ ਇੱਥੇ ਹੋਰ ਮੂੰਹ ਮਾ।
ਆਨੇ ਡੱਗ ਪੈਸੇ ਤੁਸੀਂ।
ਇੱਥੇ ਭਾਂਡੇ ਪਏ ਸੀ। ਹੂੰ, ਭਾਂਡੇ ਮਾਂਜਣ ਵਾਲੇ ਪਏ ਸੀ ਇੱਥੇ, ਬਾਲਟੀ ਉਹ ਕਾਲੀ ਜੀ ਪਈ ਸੀ। ਗੋਹਾ ਚੂਰੋ ਚੂਰ ਹੋ ਗਿਆ। ਉਹ ਪਾਤੀਆਂ ਹੋਈਆਂ ਛੇ ਸੱਤ ਸੀਗੀਆਂ।
ਆਉਣਾ ਹੀ ਨਹੀਂ।
ਬੱਲਾ ਇੱਕ ਕਿਹੜਾ ਰੱਖ ਗਈ।
ਉਹ ਇੱਥੇ ਬਣ ਜਾਂਦਾ ਨਾ, ਉਹ ਨਹੀਂ ਪਤਾ ਲੱਗਦਾ ਉਧਰ ਵੀ ਆ ਬੰਦੇ ਨੂੰ ਆਏ ਹੁੰਦਾ ਅੜ ਨਾ ਜਾਵੇ ਉਹ ਭੁਲੇਖੇ ਚ ਤਾਂ ਕਰਕੇ।
ਹੂੰ,
ਚਲੋ ਬਚਾ ਹੋ ਗਿਆ।
ਅਸੀਂ ਕੱਟੂਗੇ ਇੱਕ ਡਾਲੀ,
ਹਾਂ, ਸਹੀ ਹੈ। ਪੱਟ ਦੋ ਇਹਨੂੰ ਪਰੇ ਐਵੇਂ, ਹੋਰ ਕੋਈ ਨਹੀਂ।
ਡਾਲੀ ਐਵੇਂ ਕੱਟ ਦਾਂਗੇ
ਹੂੰ,
ਬੈਂਗਣ ਦੇ ਵਾਹਵਾ ਹੀ ਹੋਏ ਪਏ ਆ।
ਉਤਲੀ।
ਬੈਂਗਣ ਕੇ। ਹੂੰ,
ਦੋ ਤਿੰਨ ਲੈ ਗਈ ਅੱਜ ਮੈਂ ਤਾਂ ਆਈ ਸੀ।
ਮੈਂ ਸਾਂ।
ਗਲਾਫ ਗਲਾਫ ਨੀਲਾ ਹੈ।
ਆ ਦੇਖੋ ਕੰਬਲ ਟੁੱਕਤਾ।
ਮੈਂ ਕਿਹਾ ਮੈਂ ਇਹਦੇ ਚ ਕਿ ਇੱਥੇ ਇੱਥੇ ਕਈ ਵਾਰ ਪੈਸੇ ਵੀ ਰੱਖ ਦਿੰਦੀ ਆ।
ਇਹ ਤਾਂ ਫਿਰ ਵਿੱਚ ਹੀ ਰੱਖ ਦਿੰਦੇ ਭਾਵੇਂ ਇਹਨਾਂ ਨੂੰ ਤਾਂ। ਕੰਬਲ ਟੁੱਕਤਾ ਚੂਹਿਆਂ ਨੇ।
ਜੋ ਚੁਣੇ ਨਾ ਹੋਣ ਤਾਂ ਤੂੰ ਇਹ ਨਿਕਲ ਕੇ ਗਈ ਆ ਹੁਣ ਵਿੱਚੋਂ। ਮੈਂ ਉਵੇਂ ਤਾਂ ਦਿਸੇ ਨਾ ਮੈਨੂੰ।
ਹੈਂ,
ਮੈਂ ਕਿਹਾ ਕਲਰ ਆ ਕਿੱਦਾਂ ਵੀ ਆ ਖਾਕੀ ਜਿਹਾ ਕਲਰ।
ਉਹ ਦੇਖ ਕਿੰਨਾ ਗੁੱਛਾ ਨਿਕਲਿਆ ਉਹਦੇ।
ਹੂੰ, ਆ ਕੰਬਲ ਦਾ ਆ ਕਲਰ ਦਾ। ਮੈਂ ਕਿਹਾ ਕਿੱਦਾਂ ਆ ਗਿਆ? ਗਲਾਫ ਤਾਂ ਤੇਰਾ ਨੀਲਾ ਸੀ।
ਹੂੰ,
ਹੋਰ ਨਾ ਆਉਂਦੇ ਤਾਂ ਹੋਰ ਮੋਰਾ ਕੱਢ ਦੇਣਾ ਸੀ।
ਤੁਸੀਂ ਤਾਂ ਹਿਲਾਇਆ ਹੀ ਨਹੀਂ।
ਫਲਾਣਾ ਕੀ ਕਰਨੇ ਨੂੰ ਸੀਗਾ ਅਸੀਂ? ਅਮਰਤ ਆਈ ਸੀ ਉਦੋਂ ਇਹਨਾਂ ਦੀ ਲੋੜ ਹੀ ਨਹੀਂ ਪਈ, ਰਜਾਈਆਂ ਉਹ ਹੀ ਸੀਗੀਆਂ।
ਹੂੰ,
ਪਹਿਲਾਂ ਉੱਧਰ ਰੱਖੀ ਰੱਖੀਆਂ ਕਈ ਦਿਨ ਰਜਾਈਆਂ ਤੁਹਾਡੀਆਂ।
ਦੂਜਾ ਦੂਜਾ
ਦੂਜਾ ਦੇਖਦੀ ਆ।
ਉਧਰ ਵੀ ਤੇ ਜਾਂਦੀਆਂ ਉਹ ਮੇਜ਼ ਤੇ ਜਦੋਂ ਹੁੰਦੇ ਸੀ ਉਦੋਂ ਹੀ ਉਹ ਕਿੰਨੇ ਹੀ ਚੂਹੇ ਫਿਰਦੇ ਰਹਿੰਦੇ ਸੀ ਉਹ ਮੇਜ਼ ਤੇ ਸਮਾਨ ਹੁੰਦੇ।
ਟੁੱਕਿਆ ਨਹੀਂ ਸੀ ਕਦੀ ਕੁਛ ਦੇ ਲਾ, ਪਿੰਡ ਵੀ ਚਲ ਜਾਂਦੇ ਸੀਗੇ ਅੱਗੇ।
ਹਾਂ ਹੂੰ।
ਟੁੱਕੇ ਟੁੱਕੇ ਨਹੀਂ ਸੀ ਕੋਈ ਚੀਜ਼ ਏਦਾਂ।
ਹੁਣ ਇੱਥੇ ਬਾਹਲਾ ਉਹ ਨਾ ਸਮਾਨ ਜਿਹਾ।
ਕੀ ਹੈ ਸਮਾਨ ਤਾਂ ਵਾਲਾ।
ਲੋ ਜੀ, ਫਾਈਨਲੀ ਅਸੀਂ ਘਰੇ ਪਹੁੰਚ ਗਏ ਹਾਂ ਤੇ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Bye bye.
ਪੰਜ ਪਤੰਗ ਪਏ ਆ।